ਹੈਵੀ ਵਰਕਆਊਟ ਤੋਂ ਬਾਅਦ ਖਾਧੀ ਆਪਾਂ ਆਪਣੀ ਡਾਈਟ। ਲੋਕਾਂ ਦੇ ਦਿਮਾਗ 'ਚ ਬਹੁਤ ਇਹ ਚੀਜ਼ਾਂ ਆਉਂਦੀਆਂ ਨੇ ਵੀ ਅਸੀਂ ਜਦੋਂ ਨਵੇਂ ਆਉਂਦੇ ਆ, ਨਵੀਂ ਕੰਟਰੀ ਯੂਰਪ ਦੇ ਵਿੱਚ ਜਾਣਾ, ਤਾਂ ਉੱਥੇ LANGUAGE ਨੂੰ ਲੈ ਕੇ ਬਹੁਤ ਪ੍ਰੋਬਲਮ ਆਉਂਦੀ ਆ ਤੇ ਪਤਾ ਨਹੀਂ ਸਾਨੂੰ ਕੰਮ ਮਿਲੂ ਜਾਂ ਨਹੀਂ ਮਿਲੂਗਾ। ਏਅਰਪੋਰਟ ਤੇ ਵੀ ਹੁਣ ਅੱਜ ਕੱਲ੍ਹ ਜੌਬਸ ਮਿਲਣ ਲੱਗ ਗਈਆਂ ਇੱਥੇ, ਤੇ ਜਿਵੇਂ ਕਿ ਜਿਹੜੇ ਬੈਗ ਹੁੰਦੇ ਆ ਉਹ ਲੋਡ ਅਨਲੋਡ ਕਰਨੇ। ਇਹ ਵੀ ਬਹੁਤ ਵਧੀਆ ਕੰਪਨੀ ਆ, ਸਵੀਡਨ ਦੀ ਕੰਪਨੀ ਆ ਇਹ। ਟਰੱਕ ਕਾਫੀ ਚੱਲਦੇ ਨੇ ਇੱਥੇ GERMANY ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਪਣੀ ਸ਼ੁਰੂਆਤ ਕੀਤੀ ਆ ਜਿਮ ਤੋਂ, ਹੈਵੀ ਵਰਕਆਊਟ ਲਾ ਕੇ, ਤੇ ਉਸ ਤੋਂ ਬਾਅਦ ਆਪਾਂ ਆਪਣੀ ਡਾਈਟ ਖਾ ਕੇ ਹੁਣ ਚੱਲੇ ਆ ਕੰਮ ਤੇ। ਤੇ ਅੱਜ ਹੈਗਾ ਆਪਣੇ ਕੋਲ ਰੂਟ ਨੰਬਰ 32, ਜੋ ਕਿ ਹੈਗਾ ਟਰਾਲੇ ਦਾ। ਤੇ ਚਲੋ ਰੂਟ ਨੂੰ ਕਰਦੇ ਆ ਸਟਾਰਟ ਤੇ ਦਿੰਨੇ ਆ ਤੁਹਾਨੂੰ ਅੱਜ ਇੱਕ ਹੋਰ ਨਵੀਂ ਇਨਫੋਰਮੇਸ਼ਨ। ਸੋ ਟਰੱਕ ਵਿੱਚ ਆ ਗਏ ਆ ਜੀ, ਟਰੱਕ ਮਿਲ ਗਿਆ ਆਪਾਂ ਨੂੰ ਸਕੈਨੀਆ ਦਾ, ਤੇ ਇਹ ਵੀ ਬਹੁਤ ਵਧੀਆ ਕੰਪਨੀ ਆ, ਸਵੀਡਨ ਦੀ ਕੰਪਨੀ ਆ ਇਹ। ਟਰੱਕ ਕਾਫੀ ਚੱਲਦੇ ਨੇ ਇੱਥੇ GERMANY ਵਿੱਚ। ਤੇ ਅੱਜ ਆਪਾਂ ਨੂੰ ਮਿਲੇ ਇਹ ਦੋ ਕਿਸ਼ਤੇ, ਇਹ ਆਪਾਂ ਦੇਣੇ ਨੇ ਫਰੈਂਕਫਰਟ ਦੇ ਵਿੱਚ। ਦੋ ਗੇੜੇ ਆਪਣੇ ਫਰੈਂਕਫਰਟ ਦੇ ਵਿੱਚ ਹੈਗੇ ਨੇ, ਪਹਿਲੇ ਜਾਂ ਦੂਜੇ ਗੇੜੇ ਵਿੱਚ ਜਦੋਂ ਮਰਜ਼ੀ ਦੇ ਸਕਦੇ ਆ ਇਹ। ਤੇ ਹੁਣ ਆਪਾਂ ਚੱਕਣੇ ਆ ਦੋ ਕੰਟੇਨਰ ਚੱਕਣੇ ਨੇ, ਤੇ ਆਪਾਂ ਚੱਕਣੇ ਆ ਦੋ ਜ਼ਿਲਬਰ ਲਿੰਗੇ ਦੇ ਕੰਟੇਨਰ, ਮਤਲਬ ਕਿ ਛੋਟੀਆਂ ਟਰੋਲੀਆਂ ਹੁੰਦੀਆਂ ਨੇ, ਉਹ ਭਰੇ ਹੋਏ ਚੱਕਣੇ ਆ। ਤੇ ਆਪਾਂ ਜਾਣਾ ਓਫਨਬਾਗ, ਉੱਥੇ ਜਾ ਕੇ ਖਾਲੀ ਕਰਨੀਆਂ ਨੇ। ਤੇ ਇਹ ਵਾਲੇ ਰੂਟ ਦੇ ਵਿੱਚ ਆਪਣੇ ਕੋਲ ਬਹੁਤਾ ਟਾਈਮ ਨਹੀਂ ਹੁੰਦਾ ਹੈਗਾ ਰੈਸਟ ਕਰਨ ਦਾ, ਤੇ ਗੱਲਾਂ ਬਾਤਾਂ ਆਪਾਂ ਨਾਲ ਦੀ ਨਾਲ ਕਰਾਂਗੇ। ਤੇ ਚਲੋ ਕਰਦੇ ਆਪਾਂ ਆਪਣਾ ਰੂਟ ਸਟਾਰਟ। ਆਪਾਂ ਲੈ ਆਂਦੇ ਜੀ ਗਲਵਜ਼ ਆਫਿਸ ਦੇ ਵਿੱਚੋਂ, ਤੇ ਜਿਹੜੇ ਮੇਰੇ ਕੋਲ ਪਹਿਲਾਂ ਵਾਲੇ ਸੀ ਉਹ ਫਟ ਗਏ ਸੀਗੇ, ਤੇ ਆਹ ਹੁਣ ਨਵੇਂ ਲੈ ਕੇ ਆਂਦੇ ਆ। ਇਹਨਾਂ ਦੀ ਬਹੁਤ ਲੋੜ ਪੈਂਦੀ ਆ ਆਪਾਂ ਨੂੰ ਰੂਟ ਦੇ ਵਿੱਚ। ਸੋ ਆਪਾਂ ਇੱਕ ਵਾਰ 'ਚ ਇੱਕ ਹੀ ਕੰਟੇਨਰ ਚੱਕਾਂਗੇ, ਕਿਉਂਕਿ ਇਹ ਵਾਲਾ ਸਿੱਧਾ ਨਹੀਂ ਖੜਾ ਪਿੱਛੇ ਵਾਲਾ ਨਹੀਂ। ਆਹ ਦੇਖੋ ਕਿੰਨਾ ਗੈਪ ਹੈਗਾ ਵਾ, ਜਿਹੜਾ ਅੱਗੇ ਵਾਲਾ ਵਾ ਉਹ ਥੋੜਾ ਟੇਢਾ ਵਾ ਕੰਟੇਨਰ। ਸੋ ਪਹਿਲਾਂ ਆਪਾਂ ਆਪਣੇ ਟ੍ਰੇਲਰ ਦੇ ਨਾਲ ਇਹਨੂੰ ਚੱਕ ਲਾਂਗੇ, ਤੇ ਫਿਰ ਇਕੱਲੇ ਟਰੱਕ ਦੇ ਨਾਲ ਪਿਛਲਾ ਕੰਟੇਨਰ ਚੱਕ ਲਾਂਗੇ। ਸੋ ਆਪਾਂ ਕੋਸ਼ਿਸ਼ ਕਰ ਲਈ ਵੀ ਚੱਲ ਇੱਕੋ ਵਾਰ 'ਚ ਚੱਕਿਆ ਜਾਵੇ, ਤੇ ਕੋਸ਼ਿਸ਼ ਹੋ ਗਈ ਆਪਣੀ ਕਾਮਯਾਬ। ਥੋੜਾ ਜਿਹਾ ਹੋ ਗਿਆ ਅੰਦਰ ਐਂਟਰ ਟ੍ਰੇਲਰ। ਤੇ ਚਲੋ ਆਪਾਂ ਹੁਣ ਇਹਨੂੰ ਇਕੱਠਿਆਂ ਨੂੰ ਹੀ ਚੱਕ ਲੈਣਾ ਇੱਕ ਵਾਰ ਦੇ ਵਿੱਚ, ਤੇ ਟਾਈਮ ਬਚ ਜਾਂਦਾ ਹੁੰਦਾ ਬਸ, ਹੋਰ ਕੁਝ ਨਹੀਂ। ਕੰਟੇਨਰ ਹੋ ਗਏ ਆ ਜੀ ਲੋਡ, ਤੇ ਹੁਣ ਆਪਾਂ ਚੱਲੀਏ ਓਫਨਬਾਗ ਨੂੰ, ਤੇ ਉੱਥੇ ਜਾ ਕੇ ਆਪਾਂ ਆਹ ਖਾਲੀ ਕਰਕੇ ਫਿਰ ਆਪਾਂ ਵਾਪਸ ਆਉਣਾ ਆਪਣੇ ਪਲਿਆਲੇ ਨੂੰ। ਤੇ ਤਿਆਰੀ ਖਿੱਚ ਲਈਏ ਹੁਣ, ਤੇ ਦਿਖਾਉਣੇ ਆ ਤੁਹਾਨੂੰ ਰਸਤੇ ਦਾ ਵਿਊ ਓਫਨਬਾਗ ਦਾ। ਇੱਥੋਂ ਸਟਾਰਟ ਹੁੰਦਾ ਜੀ ਓਫਨਬਾਗ, ਇਹ ਫਰੈਂਕਫਰਟ ਦੇ ਬਿਲਕੁਲ ਨਾਲ ਹੀ ਪੈਂਦਾ ਇਹ ਵਾਲਾ ਸ਼ਹਿਰ ਵੀ।
ਤੇ ਮੇਰਾ ਜਿਮ ਵੀ ਇੱਥੇ ਹੀ ਆ ਆਫਨਬਾਗ ਦੇ ਵਿੱਚ, ਜਿੱਥੇ ਮੈਂ ਐਕਸਰਸਾਈਜ਼ ਕਰਨ ਆਉਣਾ। ਤੇ ਹੁਣ ਆਪਾਂ ਪਹੁੰਚਣ ਵਾਲੇ ਆ ਆਫਨਬਾਗ ਦੀ ਬ੍ਰਾਂਚ ਦੇ ਵਿੱਚ, ਉਹ ਵੀ ਇਹਨਾਂ ਦੇ DHL ਵਾਲਿਆਂ ਦੀ ਉਹ ਬ੍ਰਾਂਚ ਆ। ਤੇ ਜਿੱਥੋਂ ਮੈਂ ਇਹ ਲੋਡ ਕਰਕੇ ਲੈ ਕੇ ਆਇਆ ਕੰਟੇਨਰ, ਤੇ ਉੱਥੋਂ 15 ਮਿੰਟ ਦਾ ਰਸਤਾ ਇਹ, ਬਹੁਤਾ ਦੂਰ ਨਹੀਂ ਹੈਗਾ। ਹੁਣ ਇੱਥੇ ਆਪਾਂ ਆਹ ਸਿਲਵਰ ਲਿੰਗੇ ਆ ਜਿਹੜੇ ਛੋਟੀਆਂ ਟਰੋਲੀਆਂ ਨੇ, ਤੇ 48 ਟਰੋਲੀਆਂ ਨੇ ਆਪਣੇ ਕੋਲ, ਇਹ ਇੱਥੇ ਹੁਣ ਖਾਲੀ ਕਰ ਦੇਣੀਆਂ ਨੇ ਤੇ ਖਾਲੀ ਕੰਟੇਨਰ ਆਪਾਂ ਲੈ ਜਾਣੇ ਨੇ ਇੱਥੋਂ ਵਾਪਸ। ਤੇ ਫਿਰ ਉਸ ਤੋਂ ਬਾਅਦ ਉੱਥੋਂ ਦੀ ਜਾ ਕੇ ਸਕੈਨ ਕਰਕੇ ਫਿਰ ਅਗਲਾ ਆਪਣਾ ਰੂਟ ਸਟਾਰਟ ਹੋਣਾ ਵਾ, ਆਪਾਂ ਜਾਣਾ ਫਿਰ ਫਰੈਂਕਫਰਟ। ਤੇ ਆਹ ਆ ਗਈ ਇੱਥੇ ਵਾਲੀ ਬ੍ਰਾਂਚ, ਇਹ ਜਿੱਥੇ ਆਪਾਂ ਹੁਣ ਖਾਲੀ ਕਰਨੀ ਆ ਟਰੋਲੀਆਂ। ਇਹ ਵਾਲਾ ਪਾਸਾ ਹੈਗਾ ਵਾ ਪੈਕਟ ਸੈਂਟਰਮ ਕਹਿ ਦਿੰਦੇ ਆ ਇਹਨੂੰ, ਇੱਥੇ ਸਾਰੇ ਪੈਕਟ ਹੁੰਦੇ ਨੇ। ਤੇ ਇਹਦੇ ਨਾਲ ਹੀ ਆ ਮੇਰੇ ਰਾਈਟ ਸਾਈਡ ਤੇ ਜਿਹੜਾ ਛੋਟੀ ਜਿਹੀ ਬ੍ਰਾਂਚ ਬਣੀ ਹੋਈ ਆ, ਇਹ ਹੈਗਾ ਚਿੱਠੀਆਂ ਵਾਲਾ ਡਿਪਾਰਟਮੈਂਟ ਆ ਸਾਰਾ, ਬਰੀਫ ਸੈਂਟਰਮ। ਤੇ ਇੱਥੇ ਵੀ ਮੈਂ ਬਰੀਫ ਸੈਂਟਰਮ ਦੇ ਵਿੱਚ ਵੀ ਮੈਂ ਕੀਤਾ ਹੋਇਆ ਕੰਮ 3 ਮਹੀਨੇ। ਪਿਛਲੇ ਸਾਲ ਕ੍ਰਿਸਮਸ ਦੇ ਨੇੜੇ ਇਹਨਾਂ ਨੂੰ ਲੋੜ ਸੀਗੀ ਬੰਦਿਆਂ ਦੀ ਤੇ ਮੈਂ ਇੱਥੇ ਕੀਤਾ ਸੀਗਾ, 3 ਮਹੀਨੇ ਕੰਮ ਕੀਤਾ ਸੀ। ਕੰਟੇਨਰ ਹੋ ਗਏ ਦੋਵੇਂ ਖਾਲੀ ਤੇ ਚੱਲੀਏ ਹੁਣ ਆਪਾਂ ਆਪਣੇ ਫਿਲਿਆਲੇ ਵੱਲ ਨੂੰ। ਸੋ ਦੋਸਤੋ, ਆਪਾਂ ਪਹੁੰਚ ਗਏ ਆ ਆਪਣੇ ਫਿਲਿਆਲੇ, ਆਪਣੀ ਬ੍ਰਾਂਚ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਕੁਝ ਨਹੀਂ ਲੋਡ ਕਰਕੇ ਲੈ ਕੇ ਆਂਦਾ, ਆਪਣੇ ਕੋਲ ਦੋ ਖਾਲੀ ਕੰਟੇਨਰ ਨੇ ਇਸ ਟਾਈਮ। ਆਪਾਂ 48 ਟਰੋਲੀਆਂ ਆਫਨਬਾਗ ਦੇ ਵਿੱਚ ਲਾ ਆਂਦੀਆਂ ਨੇ। ਸੋ ਜਿਹੜਾ ਆਹ ਵਾਲਾ ਰੂਟ ਆ, ਇਹ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਉਹਨਾਂ ਨੇ। ਤੇ ਇੱਕ ਵਾਰ ਆਪਾਂ ਜਾਣਾ ਹੁੰਦਾ ਆਫਨਬਾਗ ਤੇ ਦੋ ਵਾਰ ਜਾਣਾ ਹੁੰਦਾ ਵਾ ਫਰੈਂਕਫਰਟ। ਜਿਹੜਾ ਆਫਨਬਾਗ ਦਾ ਸੀਗਾ ਉਹ ਹੁਣ ਆਪਣਾ ਹੋ ਗਿਆ ਵਾ ਫਿਨਿਸ਼, ਤੇ ਆਪਾਂ ਇਹਨੂੰ ਫਿਨਿਸ਼ ਕਰ ਦੇਣਾ ਵਾ। ਸੋ ਕੁਛ ਲਿਆਂਦਾ ਨਹੀਂ ਹੈਗਾ ਤਾਂ ਜ਼ੀਰੋ, ਤੇ ਇਹਨੂੰ ਰੂਟ ਨੂੰ ਕਰ ਦੇਣਾ ਫਿਨਿਸ਼ ਆਪਣੇ ਨੂੰ, ਪਹਿਲੇ ਪਾਰਟ ਨੂੰ। ਤੇ ਉਸ ਤੋਂ ਬਾਅਦ ਆਪਾਂ ਦੂਜਾ ਪਾਰਟ ਇਹਦੇ ਵਿੱਚੋਂ ਸਕੈਨ ਕਰਨਾ ਫਰੈਂਕਫਰਟ ਵਾਲਾ। ਤੇ ਇਹ 'ਚ ਟਰੱਕ ਨੰਬਰ ਪਾ ਦੇਣਾ ਵਾ। ਸੋ ਇਹ ਹੋ ਗਿਆ ਆਪਣਾ ਸਕੈਨ ਅਗਲਾ ਰੂਟ। ਤੇ ਇਹਦੇ ਵਿੱਚ ਹੁਣ ਆਪਾਂ ਇੱਥੋਂ ਤੁਰਨਾ ਵਾ, 1:48 ਤੇ ਤੁਰਨਾ ਵਾ ਤੇ ਆਪਾਂ 2:18 ਤੇ ਉੱਥੇ ਪਹੁੰਚਣਾ ਵਾ। ਤੇ ਉੱਥੋਂ ਆਪਾਂ ਭਰ ਕੇ ਲੈ ਕੇ ਆਉਣੇ ਆ ਜਿਹੜੇ ਆਪਣੇ ਕੋਲ ਦੋ ਹੁਣ ਖਾਲੀ ਕੰਟੇਨਰ ਨੇ, ਇਹ ਆਪਾਂ ਦੋਵੇਂ ਹੁਣ ਉੱਥੋਂ ਭਰ ਲਿਆਉਣੇ ਨੇ। ਦੋਵੇਂ ਉੱਥੋਂ ਭਰ ਕੇ ਲਿਆ ਕੇ ਫਿਰ ਇਹਨਾਂ ਨੂੰ ਇੱਥੇ ਆਪਾਂ ਅਨਲੋਡ ਕਰ ਦੇਣਾ ਵਾ ਤੇ ਫਿਰ ਦੁਬਾਰਾ ਨਵੇਂ ਦੋ ਕੰਟੇਨਰ ਚੱਕਣੇ ਨੇ ਤੇ ਫਿਰ ਉਹੀ ਜਗ੍ਹਾ ਤੇ ਜਾਣਾ ਵਾ, ਉੱਥੋਂ ਫਿਰ ਦੋ ਭਰ ਕੇ ਲਿਆਉਣੇ ਨੇ। ਸੋ ਫਿਰ ਉਸ ਤੋਂ ਬਾਅਦ ਆਪਣਾ ਇਹ ਰੂਟ ਫਿਨਿਸ਼ ਹੋਊਗਾ। ਤਾਂ ਹੀ ਮੈਨੂੰ ਇਹ ਰੂਟ ਬਹੁਤਾ ਵਧੀਆ ਨਹੀਂ ਲੱਗਦਾ ਹੈਗਾ, ਪਰ ਕਰਨਾ ਤਾਂ ਪੈਣਾ ਹੀ ਆ।
ਸੋ ਅੱਜ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਟੌਪਿਕ ਹੈਗਾ ਵੀ ਜਿਹੜੇ ਮੇਰੇ ਵੀਰ ਕਈ ਕਮੈਂਟ ਕਰਦੇ ਨੇ, ਕਹਿੰਦੇ ਵੀ ਅਸੀਂ ਜੇ ਇੰਡੀਆ ਤੋਂ ਨਵੇਂ ਆ ਰਹੇ ਨੇ ਤੇ ਜਾਂ ਫਿਰ ਯੂਰਪ ਤੋਂ ਮੂਵ ਹੋ ਰਹੇ ਨੇ, ਨੈਸ਼ਨੈਲਿਟੀਆਂ ਹੈਗੀਆਂ ਜਾਂ ਉਹਨਾਂ ਕੋਲ EU card ਹੈਗੇ ਨੇ ਤੇ ਉਹ ਆਪਣੀ ਫੈਮਿਲੀ ਦੇ ਨਾਲ ਮੂਵ ਹੋ ਰਹੇ ਆ, ਤਾਂ ਉਹ ਪੁੱਛ ਰਹੇ ਨੇ ਵੀ ਇੱਥੇ ਜੋਬਾਂ ਕਿਸ ਤਰ੍ਹਾਂ ਦੀਆਂ ਹੈਗੀਆਂ ਨੇ, ਕਿੰਨੀ ਸੈਲਰੀ ਨਿਕਲ ਜਾਂਦੀ ਆ ਤੇ LANGUAGE ਦਾ ਕੋਈ ਚੱਕਰ ਤਾਂ ਨਹੀਂ ਹੈਗਾ, ਇੰਗਲਿਸ਼ ਚੱਲ ਜੂਗੀ। ਕਿਉਂਕਿ ਲੋਕਾਂ ਦੇ ਦਿਮਾਗ 'ਚ ਬਹੁਤ ਇਹ ਚੀਜ਼ਾਂ ਆਉਂਦੀਆਂ ਨੇ ਵੀ ਅਸੀਂ ਜਦੋਂ ਨਵੇਂ ਆਉਂਦੇ ਆ, ਨਵੀਂ ਕੰਟਰੀ ਯੂਰਪ ਦੇ ਵਿੱਚ ਜਾਣਾ, ਤਾਂ ਉੱਥੇ LANGUAGE ਨੂੰ ਲੈ ਕੇ ਬਹੁਤ ਪ੍ਰੋਬਲਮ ਆਉਂਦੀ ਆ ਤੇ ਪਤਾ ਨਹੀਂ ਸਾਨੂੰ ਕੰਮ ਮਿਲੂ ਜਾਂ ਨਹੀਂ ਮਿਲੂਗਾ। ਤੇ ਪਰ ਇੱਦਾਂ ਦਾ ਕੋਈ ਚੱਕਰ ਹੈ ਨੀਗਾ, ਪਹਿਲਾਂ ਹੁੰਦਾ ਸੀਗਾ। ਤੇ ਮੈਂ ਵੀ ਹੁਣ ਮੈਨੂੰ ਵੀ ਸਾਲ ਹੀ ਹੋਇਆ ਵਾ ਤੇ ਮੈਂ ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ ਵਾ ਤੇ ਇੱਥੇ ਜੋਬਾਂ ਮਿਲ ਹੀ ਜਾਂਦੀਆਂ ਨੇ। ਤੇ ਆਪਾਂ ਇਸ ਟੌਪਿਕ ਤੇ ਅੱਜ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਆਪਾਂ ਰੂਟ ਕਰਦੇ ਹਾਂ ਆਪਣਾ। ਤੇ ਫਿਲਹਾਲ ਆਪਾਂ ਚੱਲਦੇ ਹਾਂ ਹੁਣ ਫਰੈਂਕਫਰਟ ਨੂੰ, ਸਕੈਨ ਕਰ ਲਿਆ ਆਪਾਂ ਤੇ ਫਿਰ ਉੱਥੇ ਜਾ ਕੇ ਲੋਡਿੰਗ ਦਾ ਜੇ ਹੋਇਆ ਤਾਂ ਟਰੋਲੀਆਂ ਲੋਡ ਕਰ ਲਾਂਗੇ, ਨਹੀਂ ਤਾਂ ਫਿਰ ਉੱਥੇ ਆਪਾਂ ਇਹ ਗੱਲਬਾਤ ਕਰਦੇ ਹਾਂ। ਪਹੁੰਚ ਗਏ ਜੀ ਆਪਾਂ ਫਰੈਂਕਫਰਟ ਦੇ ਵਿੱਚ। ਉਹ ਸਾਹਮਣੇ ਜਿਹੜੀਆਂ ਬਿਲਡਿੰਗਾਂ ਦੇਖ ਰਹੇ ਹੋ, ਉਹ ਸੈਂਟਰ ਆ ਫਰੈਂਕਫਰਟ ਦਾ ਤੇ ਆਪਣਾ ਫਿਲਿਆਲੇ ਯਾਨੀ ਕਿ ਬ੍ਰਾਂਚ ਆ ਇੱਧਰ ਲੈਫਟ ਸਾਈਡ ਤੇ ਆ ਗਈ। ਮੈਂ ਜਦੋਂ ਪਹਿਲੀ JOB ਜਰਮਨ ਦੇ ਵਿੱਚ ਸਟਾਰਟ ਕੀਤੀ ਸੀ, ਮੈਂ ਆਹੀ ਬ੍ਰਾਂਚ ਦੇ ਵਿੱਚੋਂ ਸਟਾਰਟ ਕੀਤੀ ਸੀਗੀ, ਬਰੀਫ ਸੈਂਟਰਮ ਦੇ ਵਿੱਚ ਚਿੱਠੀਆਂ ਦਾ ਕੰਮ ਸੀਗਾ। ਤੇ ਜਦ ਨੂੰ ਮੈਂ ਆਪਣਾ ਲਾਇਸੈਂਸ ਚੇਂਜ ਕਰਾਉਣਾ ਦਿੱਤਾ ਹੋਇਆ ਸੀਗਾ ਡਰਾਈਵਿੰਗ ਆਫਿਸ ਦੇ ਵਿੱਚ, ਤੇ ਉਹਨੂੰ ਥੋੜ੍ਹਾ ਟਾਈਮ ਲੱਗ ਗਿਆ ਸੀਗਾ। 3-4 ਮਹੀਨੇ ਬਾਅਦ ਆਇਆ ਸੀਗਾ ਮੇਰਾ ਲਾਇਸੈਂਸ ਚੇਂਜ ਹੋ ਕੇ। ਫਿਰ ਟਾਕੋਗ੍ਰਾਫ ਉਹ ਜਿੱਥੇ ਗੱਡੀਆਂ ਦੀ ਇੰਸਪੈਕਸ਼ਨ ਹੁੰਦੀ ਆ, ਉੱਥੋਂ ਚੇਂਜ ਕਰਾਉਣਾ ਪਿਆ, ਮਹੀਨਾ ਕੁ ਉਹਨਾਂ ਨੇ ਲਾਤਾ ਸੀਗਾ। ਤੇ ਜਦੋਂ ਚੇਂਜ ਹੋ ਕੇ ਲਾਇਸੈਂਸ ਮੇਰੇ ਕੋਲ ਆਇਆ, ਫਿਰ ਉਹ ਸਾਹਮਣੇ ਆਹ ਦੇਖ ਰਹੇ ਹੋ, ਸਾਹਮਣੇ ਜਿਹੜੀ ਬਿਲਡਿੰਗ ਆਹ ਜਿੱਥੇ ਉਹ ਟਰੱਕ ਖੜ੍ਹੇ ਨੇ, ਇਹ ਆਫਿਸ ਨੇ ਮੇਨ ਫਰੈਂਕਫਰਟ ਦੇ ਵਿੱਚ। ਡੱਚ ਪੋਸਟ ਦੇ ਆਫਿਸ ਇੱਥੇ ਨੇ ਤੇ ਮੈਂ ਇੱਥੇ ਆ ਕੇ ਗੱਲ ਕੀਤੀ ਇਹਨਾਂ ਨਾਲ। ਸੋ ਇਸ ਹਿਸਾਬ ਨਾਲ ਮੈਨੂੰ JOB ਮਿਲੀ ਸੀਗੀ ਟਰੱਕ ਦੀ। ਕਿਸੇ ਦਿਨ ਮੈਂ ਇਹਦਾ ਵੀ ਵਲੌਗ ਪੂਰਾ ਬਣਾ ਕੇ ਪਾਊਂਗਾ ਕਿ ਮੈਂ ਲਾਇਸੈਂਸ ਕਿਵੇਂ ਬਣਾਇਆ ਆਪਣਾ ਇੰਗਲੈਂਡ ਦੇ ਵਿੱਚ ਤੇ GERMANY ਤੱਕ ਦਾ ਸਾਰਾ ਸਫ਼ਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਹਾਂਜੀ ਦੋਸਤੋ, ਆਪਾਂ ਕਰ ਲਈਆਂ ਜੀ 24 ਟਰੋਲੀਆਂ ਲੋਡ। ਆਉਂਦੇ ਸਾਰ ਹੀ ਆਪਾਂ ਨੂੰ ਟਰੋਲੀਆਂ ਮਿਲ ਗਈਆਂ ਸੀਗੀਆਂ ਤੇ ਹੁਣ ਵੇਟ ਕਰ ਰਹੇ ਹਾਂ, 15-20 ਮਿੰਟ ਤੱਕ ਇੱਥੋਂ ਨਿਕਲਦੇ ਹਾਂ ਵਾਪਸ ਆਪਣੀ ਬ੍ਰਾਂਚ ਨੂੰ ਤੇ ਜਦ ਨੂੰ ਕਰਦੇ ਹਾਂ ਗੱਲਾਂ ਬਾਤਾਂ। ਤੇ ਮੈਂ ਹੁਣ ਪਾਣੀ ਪੀਣ ਲੱਗਿਆ, ਮੈਂ ਬੈਠਾ ਨਾ, ਇੱਕ ਚੀਜ਼ ਮੈਂ ਨੋਟਿਸ ਕੀਤੀ ਇੱਥੇ, ਆਹ ਦੇਖ ਲਓ, ਇੰਡੀਆ ਪਾਣੀ ਦੀਆਂ ਬੋਤਲਾਂ ਹੁੰਦੀਆਂ ਨੇ ਬਿਸਲਰੀ ਜਾਂ ਕੈਨਲੀ ਦੀਆਂ, ਤੇ ਉੱਥੇ ਆਪਾਂ ਬੋਤਲ ਲੈ ਕੇ ਪਾਣੀ ਪੀਂਦੇ ਆ, ਢੱਕਣ ਕਿਤੇ ਸਾਂਭਿਆ ਨਹੀਂ ਜਾਂਦਾ, ਇੱਧਰ ਉੱਧਰ ਡਿੱਗ ਜਾਂਦਾ, ਮੁੜ ਕੇ ਆਪਾਂ ਕੋਸ਼ਿਸ਼ ਵੀ ਨਹੀਂ ਕਰਦੇ ਹੈਗੇ ਵੀ ਚੱਲ ਕੋਈ ਨਾ, ਬੋਤਲ ਮੁੜ ਕੇ ਆਪਾਂ ਪਾਣੀ ਪੀ ਕੇ ਸਿੱਟ ਦਿੰਦੇ ਆ ਪਲਾਸਟਿਕ ਦਾ, ਹਨਾ। ਤੇ ਇੱਥੇ ਦੇਖ ਲਓ ਆਹ ਕੰਟਰੀਆਂ ਦੇ ਵਿੱਚ ਇੱਕ ਤਾਂ ਆਹ ਬੋਤਲਾਂ, GERMANY ਦੇ ਵਿੱਚ ਆਹ ਬੋਤਲ ਆਪਾਂ ਰੀਸਾਈਕਲ ਕਰ ਸਕਦੇ ਆ। ਜਿਹੜੀ ਵੀ ਪਾਣੀ ਦੀ ਆਪਾਂ ਬੋਤਲ ਲੈ ਕੇ ਆਉਂਦੇ ਆ, ਇਹਦੇ ਆਪਾਂ ਨੂੰ ਵਾਪਸ ਰਿਫੰਡ ਮਿਲਦਾ ਵਾ, ਜਿੱਥੋਂ ਵੀ ਆਪਾਂ ਗਰੋਸਰੀ ਖਰੀਦਦੇ ਆ। ਤੇ 25 ਸੈਂਟ ਦੀ ਇਹ ਖਾਲੀ ਬੋਤਲ ਦਾ ਰਿਫੰਡ ਮਿਲਦਾ, ਇੱਕ ਖਾਲੀ ਬੋਤਲ ਦਾ। ਤੇ ਇੱਕ ਇਹਦੀ ਆਹ ਨਿੱਕੀ ਜਿਹੀ ਚੀਜ਼ ਦੇਖੋ, ਆਹ ਢੱਕਣ ਇਹਦੇ ਨਾਲ ਜੁੜਿਆ ਹੋਇਆ, ਇਹ ਲਹਿੰਦਾ ਨਹੀਂ ਹੈਗਾ। ਜਦੋਂ ਵੀ ਪਾਣੀ ਪੀਣਾ, ਢੱਕਣ ਨੂੰ ਬੰਦ ਕਰ ਦਿਓ ਤੇ ਮੁੜ ਕੇ ਉਵੇਂ ਹੀ ਯੂਜ਼ ਕਰ ਲਓ ਬੋਤਲ ਨੂੰ। ਵੀ ਮਤਲਬ ਇਹ ਸੜਕਾਂ ਤੇ ਏਦਾਂ ਹੀ ਖਿਲਰੇ ਪਏ ਨਹੀਂ ਦਿੰਦੇ ਹੈਗੇ ਇੱਥੇ, ਜਿਵੇਂ ਆਪਾਂ ਨੂੰ ਆਪਣੀ ਕੰਟਰੀ ਵਿੱਚ ਦਿਖ ਜਾਂਦੇ ਨੇ। ਸੋ ਇਹ ਵੀ ਨਿੱਕੀ ਚੀਜ਼ ਵੀ ਦੇਖੋ ਇਹਨਾਂ ਨੇ ਕਿੰਨੀ ਬਰੀਕੀ ਨਾਲ ਕੰਮ ਕੀਤਾ ਹੋਇਆ ਵੀ ਵੈਸੇ ਤਾਂ ਮਾਮੂਲੀ ਜਿਹੀ ਗੱਲ ਹੈ ਇੱਕ, ਪਰ ਪਲਾਸਟਿਕ ਆ ਚਲੋ, ਤੇ ਰੀਸਾਈਕਲ ਕਰਦੇ ਨੇ ਇਹ, ਕਿੱਥੇ ਤੱਕ ਸੋਚਦੇ ਨੇ ਇਹ ਕੰਟਰੀਆਂ। ਯੂਰਪ ਦੀਆਂ ਬਹੁਤ ਸਾਰੀਆਂ ਕੰਟਰੀਆਂ ਵਿੱਚ ਇਹ ਚੀਜ਼ ਹੈਗੀ ਆ, ਤੇ ਮੈਂ ਹੁਣ ਸਪੇਨ ਗਿਆ ਸੀ ਤਾਂ ਉੱਥੇ ਵੀ ਇੱਦਾਂ ਦੀ ਇਹ ਚੀਜ਼ ਮੈਂ ਦੇਖੀ। ਸੋ ਇਹ ਕੰਟਰੀਆਂ ਬਹੁਤ ਜ਼ਿਆਦਾ ਖਿਆਲ ਰੱਖਦੀਆਂ ਨੇ ਪਲਾਸਟਿਕ ਇੱਧਰ ਉੱਧਰ ਨਾ ਖਿਲਰਿਆ ਪਵੇ, ਉਹਦੇ ਨਾਲ ਵੀ ਪਲਾਸਟਿਕ ਪੋਲਿਊਸ਼ਨ ਹੀ ਆ ਇੱਕ ਤਰ੍ਹਾਂ ਦਾ। ਸੋ ਟੌਪਿਕ ਤੇ ਆਉਂਦੇ ਆ ਵਾਪਸ। ਤੇ ਜੋਬਾਂ ਹੈਗੀਆਂ ਜੀ ਇੱਥੇ, ਕਈ ਤਰ੍ਹਾਂ ਦੀਆਂ ਜੋਬਾਂ ਹੈਗੀਆਂ ਨੇ। ਨਵੇਂ ਜਿਵੇਂ ਆਉਂਦੇ ਆ, ਯੂਰਪ ਤੋਂ ਆਉਂਦੇ ਆ ਜਾਂ ਇੰਡੀਆ ਤੋਂ ਆਉਂਦੇ ਆ, ਤੇ ਕਈ ਕੰਪਨੀਆਂ ਹੈਗੀਆਂ ਜਿਨ੍ਹਾਂ ਨੇ ਹੁਣ LANGUAGE ਬੈਰੀਅਰ ਖਤਮ ਕਰਤਾ ਵਾ। ਨਹੀਂ ਤਾਂ ਪਹਿਲਾਂ ਤਾਂ ਇੱਦਾਂ ਹੁੰਦਾ ਸੀਗਾ ਵੀ LANGUAGE ਮਸਟ ਹੁੰਦੀ ਸੀਗੀ। ਤੇ ਹੁਣ ਜਿਵੇਂ ਆਪਾਂ ਫੋਰ ਐਗਜ਼ਾਮਪਲ ਲਾ ਸਕਦੇ ਹਾਂ, ਇੱਥੇ ਰੈਸਟੋਰੈਂਟ ਦੀਆਂ ਜੋਬਾਂ ਹੋ ਗਈਆਂ, ਨਵਾਂ ਬੰਦਾ ਜੇ ਆਉਂਦਾ ਤਾਂ ਚੱਲ ਰੈਸਟੋਰੈਂਟ ਦੇ ਵਿੱਚ ਜੋਬਸ ਮਿਲ ਜਾਂਦੀਆਂ ਨੇ, ਆਪਣੇ ਬੰਦਿਆਂ ਦੇ ਰੈਸਟੋਰੈਂਟ ਹੈਗੇ ਨੇ। ਤੇ ਜੇ ਹੋਰ ਵੀ ਡੁੱਚ ਬੰਦਿਆਂ ਦੇ ਵੀ ਰੈਸਟੋਰੈਂਟ ਆ ਤਾਂ ਉੱਥੇ ਵੀ ਲੱਭ ਲੁੱਭ ਕੇ ਜਿਵੇਂ ਮੰਨ ਲਓ 10 ਦੇ ਵਿੱਚੋਂ 2 ਦੇ ਵਿੱਚ ਤਾਂ ਹਾਂ ਹੋਈ ਜਾਂਦੀ ਆ। ਤੇ ਮਤਲਬ ਜੋਬ ਹੁਣ ਈਜ਼ੀ ਮਿਲ ਜਾਂਦੀ ਆ ਜੇ LANGUAGE ਨਹੀਂ ਵੀ ਆਉਂਦੀ, ਇੰਗਲਿਸ਼ ਆਉਣੀ ਚਾਹੀਦੀ ਆ। ਤੇ ਜਿਵੇਂ ਹੋਰ ਬਰਗਰ ਕਿੰਗ ਹੋ ਗਿਆ, KFC ਹੋ ਗਿਆ। KFC ਦੇ ਵਿੱਚ ਤਾਂ ਤੁਸੀਂ ਜੇ ਪਾਰਟ ਟਾਈਮ JOB ਵੀ ਕਰਨਾ ਚਾਹੁੰਦੇ ਆ ਤਾਂ ਉੱਥੇ ਵੀ ਇੱਦਾਂ ਦੀ JOB ਹੈਗੀ ਆ, ਜਿਵੇਂ ਡਿਲੀਵਰੀਆਂ ਕਰਨੀਆਂ, ਗੱਡੀ ਆਪਣੀ ਹੋਣੀ ਚਾਹੀਦੀ ਆ ਤੇ ਉਹ KFC ਦੀਆਂ ਡਿਲੀਵਰੀਆਂ ਕਰਨੀਆਂ, ਤੇ ਉਹ ਤੁਹਾਨੂੰ ਘੰਟੇ ਦਾ ਰੇਟ ਦਿੰਦੇ ਨੇ, ਜਿਵੇਂ 12 ਯੂਰੋ ਸਮਥਿੰਗ ਦਿੰਦੇ ਨੇ। ਬਾਕੀ ਸ਼ਹਿਰਾਂ ਦਾ ਡਿਪੈਂਡ ਕਰਦਾ ਕੀ ਰੇਟ ਚੱਲਦਾ ਵਾ। ਫਰੈਂਕਫਰਟ ਦੇ ਵਿੱਚ ਤਾਂ 12 ਯੂਰੋ ਦਿੰਦੇ ਆ ਤੇ ਇੱਕ ਡਿਲੀਵਰੀ ਦੇ ਮਗਰ 3 ਯੂਰੋ 80 ਕੁ ਸੈਂਟ ਦਿੰਦੇ ਨੇ, ਤੇ ਜਿੰਨੀਆਂ ਡਿਲੀਵਰੀਆਂ ਕਰੋਗੇ ਉਹ 3 ਯੂਰੋ 80 ਸੈਂਟ ਤੁਹਾਡੇ ਉਵੇਂ ਵਧੀ ਜਾਣੇ ਨੇ। ਸੋ ਇਹ ਮਿੰਨੀ JOB ਦੇ ਵਿੱਚ ਕਹਿ ਸਕਦੇ, ਮਿੰਨੀ JOB ਆ ਜਾਂਦੀ ਆ। ਤੇ ਹੋਰ ਜੋਬਾਂ ਹੈਗੀਆਂ, ਜਿਵੇਂ ਵੇਅਰ ਹਾਊਸ ਦੇ ਵਿੱਚ ਜੋਬਸ ਮਿਲ ਜਾਂਦੀਆਂ ਨੇ।
ਲੱਭੇ ਤੇ ਮਿਲ ਜਾਂਦੀਆਂ ਨੇ ਜੌਬਸ ਵੀ, ਜ਼ਰੂਰੀ ਨਹੀਂ ਹੈਗਾ ਵੀ LANGUAGE ਤੁਹਾਨੂੰ ਆਉਣੀ ਆਉਣੀ ਚਾਹੀਦੀ ਹੈ। ਜੇ ਨਵੇਂ ਆ ਰਹੇ ਹੋ ਖਾਸ ਕਰਕੇ ਉਹਨਾਂ ਲਈ, ਜੇ LANGUAGE ਆਉਂਦੀ ਆ ਤਾਂ ਬਹੁਤ ਜ਼ਿਆਦਾ ਵਧੀਆ ਵਾ, ਤਾਂ ਕੰਮ ਬਹੁਤ ਆਸਾਨੀ ਨਾਲ ਮਿਲ ਜਾਂਦੇ ਨੇ ਤੇ ਕੰਮ ਵਧੀਆ ਵੀ ਮਿਲ ਜਾਂਦੇ ਆ। ਤੇ ਖਿਆਲ ਇਹ ਰੱਖੋ ਵੀ ਜੇ ਤੁਸੀਂ ਜਿਹੜੀ ਵੀ ਕੰਟਰੀ ਚੋਂ ਆ ਰਹੇ ਹੋ, ਉੱਥੇ ਜਿਹੜਾ ਵੀ ਤੁਸੀਂ ਕੰਮ ਕਰਦੇ ਪਏ ਹੋ ਉਹਦਾ ਐਕਸਪੀਰੀਅੰਸ ਤੁਹਾਨੂੰ ਹੈਗਾ, ਕਿੰਨੇ ਸਾਲਾਂ ਦਾ ਐਕਸਪੀਰੀਅੰਸ ਆ, ਉਹਦਾ ਸਰਟੀਫਿਕੇਟ ਲੈ ਕੇ ਆਓ। ਉਹਦੇ ਤੁਹਾਨੂੰ ਦੋ ਫਾਇਦੇ ਹੋ ਸਕਦੇ ਆ। ਇੱਕ ਤਾਂ ਇਹ ਵੀ ਆਉਂਦੇ ਸਾਰ ਤੁਹਾਨੂੰ ਤੁਹਾਡੀ ਉਹ ਸੇਮ JOB ਇੱਥੇ ਮਿਲ ਸਕਦੀ ਆ ਲੱਭੇ ਤੇ, ਤੇ ਦੂਜਾ ਇਹ ਵੀ ਸੈਲਰੀ ਜਿਹੜੀ ਹੋਊਗੀ ਉਹ ਬੇਸਿਕ ਦੇ ਨਾਲੋਂ ਥੋੜ੍ਹੀ ਵੱਧ ਹੋਊਗੀ ਕਿਉਂਕਿ ਤੁਹਾਨੂੰ ਐਕਸਪੀਰੀਅੰਸ ਹੋਊਗਾ। ਤੇ ਜਿਹੜਾ ਗੌਰਮੈਂਟ ਦਾ ਇੱਥੇ ਦਾ ਬੇਸਿਕ ਰੇਟ ਚੱਲਦਾ ਪਿਆ, ਐਵਰੇਜ ਰੇਟ ਹੈਗਾ 12 ਯੂਰੋ 38 ਸੈਂਟ ਹੈਗਾ, ਉਹ ਚੱਲ ਰਿਹਾ ਵਾ ਇੱਕ ਘੰਟੇ ਦਾ। ਤੇ ਮਿੰਨੀ JOB ਯਾਨੀ ਕਿ ਪਾਰਟ ਟਾਈਮ JOB ਜੇ ਤੁਸੀਂ ਇੱਥੇ ਕਰਦੇ ਪਏ ਹੋ ਤਾਂ ਉਹਦਾ ਬਿਨਾਂ ਟੈਕਸ ਤੋਂ 538 ਯੂਰੋ ਆ। ਜੇ ਥੋੜ੍ਹਾ ਤੁਹਾਡੇ ਘੰਟੇ ਵੱਧ ਜਾਂਦੇ ਆ ਤਾਂ ਫਿਰ ਉਹਦੇ ਉੱਤੇ ਟੈਕਸ ਲੱਗੂਗਾ, ਨਹੀਂ ਤਾਂ ਬਿਨਾਂ ਟੈਕਸ ਤੋਂ 538 ਯੂਰੋ ਆਉਂਦੇ ਆ ਪਾਰਟ ਟਾਈਮ JOB ਦੇ। ਤੇ ਹੋਰ ਜੌਬਸ ਹੈਗੀਆਂ, ਏਅਰਪੋਰਟ 'ਤੇ ਵੀ ਹੁਣ ਅੱਜ ਕੱਲ੍ਹ ਜੌਬਸ ਮਿਲਣ ਲੱਗ ਗਈਆਂ ਇੱਥੇ, ਤੇ ਜਿਵੇਂ ਕਿ ਜਿਹੜੇ ਬੈਗ ਹੁੰਦੇ ਆ ਉਹ ਲੋਡ ਅਨਲੋਡ ਕਰਨੇ ਪਲੇਨਸ ਦੇ ਵਿੱਚ, ਉੱਦਾਂ ਦੀ ਜੌਬਸ ਮਿਲ ਜਾਂਦੀ ਆ। ਜਾਂ ਲੁਫਥਾਂਸਾ ਏਅਰਲਾਈਨ ਦੇ ਵਿੱਚ ਜਿਹੜਾ ਖਾਣਾ ਪੈਕ ਹੋ ਕੇ ਜਾਂਦਾ ਅੰਦਰ ਏਅਰਲਾਈਨ ਦੇ, ਉਹ ਵੀ ਏਅਰਪੋਰਟ ਦੇ ਅੰਦਰ ਹੀ ਸਾਰੀ ਪੈਕਿੰਗ ਹੁੰਦੀ ਆ, ਉੱਥੇ ਵੀ ਜੌਬਸ ਮਿਲ ਜਾਂਦੀਆਂ ਨੇ। ਤੇ ਬੇਸਿਕ ਜਿਹੜੀ ਉਹਦੀ ਸੈਲਰੀ ਹੁੰਦੀ ਆ ਨੈਟੋ 1700 1800 ਯੂਰੋ ਤੋਂ ਸਟਾਰਟ ਹੋ ਜਾਂਦੀ ਆ। ਤੇ ਬਾਕੀ ਮੇਨ ਤਾਂ ਇਹੀ ਆ ਵੀ ਜਿਹੜੀ ਵੀ ਕੰਟਰੀ ਤੋਂ ਤੁਸੀਂ ਮੂਵ ਹੋ ਰਹੇ ਹੋ, ਉਹ ਕੰਟਰੀ ਦਾ ਆਪਣਾ ਤੁਸੀਂ ਕੰਮ ਜਿਹੜਾ ਵੀ ਕਰ ਰਹੇ ਹੋ ਉਹਦਾ ਐਕਸਪੀਰੀਅੰਸ ਲੈ ਕੇ ਆਓ, ਤਾਂ ਬੈਟਰ ਇਹ ਤੁਹਾਡੇ ਲਈ ਬੈਨੀਫਿਟ ਹੀ ਹੋਊਗਾ ਤੇ ਤੁਹਾਡੀ ਸੈਲਰੀ ਆਉਂਦੇ ਸਾਰ ਥੋੜ੍ਹੀ ਵਧੀਆ ਲੱਗ ਜਾਊਗੀ ਜਿਹੜਾ ਵੀ ਤੁਸੀਂ ਆਪਣਾ ਕੰਮ ਕਰ ਰਹੇ ਹੋ ਉੱਥੋਂ ਦੀ। ਤੇ ਜੇ ਟਰੱਕ ਦਾ LICENSE ਹੈਗਾ ਤਾਂ ਫਿਰ ਟਰੱਕਾਂ ਦੀ ਤਾਂ ਸ਼ੋਰਟੇਜ ਹੀ ਇੱਥੇ ਇੰਨੀ ਜ਼ਿਆਦਾ ਵਾ। 2022 ਦੇ ਵਿੱਚ 53,000 ਨੰਬਰ ਸੀਗਾ ਵੀ ਜਿੰਨੀ ਸ਼ੋਰਟੇਜ ਸੀਗੀ ਡਰਾਈਵਰਾਂ ਦੀ, ਟਰੱਕ ਡਰਾਈਵਰਾਂ ਦੀ। ਤੇ ਪਿਛਲੇ ਸਾਲ ਸੀਗੀ 70,000 ਤੇ ਇਸ ਸਾਲ ਇਹ ਵੱਧ ਕੇ 1 ਲੱਖ ਹੋ ਗਈ ਆ। ਟਰੱਕ ਡਰਾਈਵਰ ਤਾਂ ਇਹਨਾਂ ਨੂੰ ਇੰਨੇ ਜ਼ਿਆਦਾ ਚਾਹੀਦੇ ਨੇ, ਜਿਹੜੀ ਵੀ ਕੰਪਨੀ ਦੇ ਵਿੱਚ ਤੁਸੀਂ JOB ਦਾ ਪਤਾ ਕਰੋਗੇ ਤਾਂ ਤੁਹਾਨੂੰ ਉੱਥੇ ਹਾਂ ਹੋ ਹੀ ਜਾਊਗੀ ਲਗਭਗ। ਤੇ ਜ਼ਿਆਦਾਤਰ ਬਾਹਰਲੀਆਂ ਫੋਰਨ ਕੰਪਨੀਆਂ ਹੈਗੀਆਂ ਨੇ, ਉਹ ਤਾਂ ਫਿਰ LANGUAGE ਇੰਨਾ ਦੇਖਦੀਆਂ ਨਹੀਂ ਹੈਗੀਆਂ। ਇੰਗਲਿਸ਼ ਦੇ ਵਿੱਚ ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਤੇ ਤੁਹਾਨੂੰ JOB ਮਿਲ ਜਾਊਗੀ ਈਜ਼ੀਲੀ। ਸੋ ਇਹ ਸੀਗਾ ਜੀ ਅੱਜ ਦਾ ਟੌਪਿਕ ਆਪਣਾ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਇਨਫੋਰਮੇਸ਼ਨ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਆਪਣੇ ਰੂਟ ਵੱਲ। ਪਹੁੰਚ ਗਏ ਜੀ ਆਪਣੇ ਫਿਲਿਆਲੇ ਤੇ ਹੁਣ ਆਪਾਂ ਇੱਥੇ ਆ ਕੰਟੇਨਰ ਰੱਖਣੇ ਆ ਤੇ ਦੋ ਖਾਲੀ ਕੰਟੇਨਰ ਚੱਕਣੇ ਨੇ ਇੱਥੋਂ। ਸੋ ਹੁਣ ਆਪਾਂ ਇਹ ਲਾਉਣਾ 159 BC ਤੇ ਲਾਉਣੇ ਨੇ। ਆਹ ਸੀਗਾ ਸਭ ਤੋਂ ਪਹਿਲੇ ਤੇ ਹੀ। ਇੱਥੇ ਲਾ ਕੇ ਫਿਰ ਦੇਖਦੇ ਆ ਕਿੱਥੋਂ ਚੱਕਣੇ ਨੇ।
ਆਹ ਵੇਖੋ, ਪੂਰਾ ਸਿੱਧਾ ਲੱਗਿਆ। ਤੇ ਹੁਣ ਇਹਨੂੰ ਆਪਾਂ ਇੱਥੇ ਲਾਹ ਦਈਏ, ਫਿਰ ਚੱਲਦੇ ਆ ਅੱਗੇ ਜਿੱਥੋਂ ਚੱਕਣੇ ਆ। ਕੰਟੇਨਰ ਹੋ ਗਏ ਜੀ ਲੋਡ ਤੇ ਹੁਣ ਆਪਾਂ ਕਰ ਲੈਣਾ ਆਪਣਾ ਰੂਟ ਸਟਾਰਟ। ਹਾਂਜੀ ਦੋਸਤੋ, ਲੋਡਿੰਗ ਕਰ ਲਈ ਆ ਆਪਾਂ, 24 ਟਰੋਲੀਆਂ ਲੋਡ ਕਰ ਲਈਆਂ ਨੇ ਫਰੈਂਕਫਰਟ ਤੋਂ। ਤੇ ਹੁਣ ਚੱਲੀਏ ਆਪਣੇ ਫਿਲਿਆਲੇ ਨੂੰ, ਓਬਰਹਾਊਸਨ, ਤੇ ਉੱਥੇ ਜਾ ਕੇ ਕੰਟੇਨਰਾਂ ਨੂੰ ਲਾਹੀਏ ਤੇ ਕਰੀਏ ਰੂਟ ਨੂੰ ਫਿਨਿਸ਼। ਫਾਈਨਲੀ ਪਹੁੰਚ ਗਏ ਜੀ ਆਪਾਂ ਆਪਣੇ ਫਿਲਿਆਲੇ ਦੇ ਵਿੱਚ ਤੇ ਪੁੱਛਦੇ ਆ ਇਹਨਾਂ ਤੋਂ ਕਿੱਥੇ ਰੱਖਣੇ ਆ ਕੰਟੇਨਰ, ਫਿਰ ਕਰੀਏ ਆਪਾਂ ਰੂਟ ਨੂੰ ਫਿਨਿਸ਼। ਇਹ ਵਾਲਾ ਰੂਟ ਤਾਂ ਮਸਾਂ ਹੀ ਮੁੱਕਣ ਤੇ ਆਉਂਦਾ ਵਾ। ਜੇ ਲੌਂਗ ਰੂਟ ਤੇ ਜਾਣਾ ਹੋਵੇ ਤਾਂ ਹਜੇ ਫਿਰ ਵੀ ਠੀਕ ਆ, 90 ਜਾਂ 100 ਕਿਲੋਮੀਟਰ। ਇਹ ਤਾਂ ਅੱਧੇ ਅੱਧੇ ਘੰਟੇ ਦੇ ਰੂਟ ਤੇ ਜਾ ਕੇ ਤਿੰਨ ਗੇੜੇ ਲਾਉਣੇ ਔਖੇ ਲੱਗਦੇ ਆ ਏਦਾਂ ਤਾਂ। Ja, hallo, 6060 007. Ich habe lose Waren auf Maschine und hinter 12 Rolli.
Nur abstellen?
Ja. Danke schön. Location ਮਿਲ ਗਈ ਜੀ। ਕਹਿੰਦੇ ਆਪਾਂ ਵੀ ਹੁਣ ਸਮਝਣ ਲੱਗ ਗਏ ਡੁੱਚ, ਤੇ ਬਸ ਹੌਲੀ ਹੌਲੀ ਆਪਾਂ ਗਾਹ ਪਾ ਦਿਆ ਕਰਨਾ ਡੁੱਚ ਦਾ ਹੀ, ਬੋਲਣ ਨਹੀਂ ਦਿਆ ਕਰਨਾ ਇਹਨਾਂ ਨੂੰ। 155 BC ਹੁਣ ਹੋ ਗਿਆ ਸਿੱਧਾ। ਇਹਨੂੰ ਲਾਹ ਦਈਏ ਤੇ ਫਿਰ ਆਪਾਂ ਟਰੱਕ ਨੂੰ ਲਾਉਂਦੇ ਆ ਪਾਰਕਿੰਗ ਤੇ। ਸੋ ਟੈਂਕ ਕਰਾ ਲਿਆ ਜੀ ਫੁੱਲ, ਚੱਲੀਏ ਹੁਣ ਘਰ ਵੱਲ ਨੂੰ। ਪਹੁੰਚ ਗਏ ਜੀ ਘਰੇ ਤੇ ਵੀਡੀਓ ਨੂੰ ਕਰਦੇ ਆ ਇੱਥੇ ਫਿਨਿਸ਼। ਤੇ ਕਿੱਦਾਂ ਦੀ ਲੱਗੀ ਇਹ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ।